ਸਰ, ਅੱਜ ਅਸੀਂ ਆਪਣੀਆਂ ਦੋ ਮੰਗਾਂ ਨੂੰ ਮੇਨ ਲੈ ਕੇ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਨਾਲ ਸੰਬੰਧਿਤ ਹਾਂ ਜੀ, ਤੇ ਅੱਜ ਅਸੀਂ ਮੇਨ ਆਪਦੀਆਂ ਦੋ ਮੰਗਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਜੀ।
ਕਿਹੜੀ ਯੂਨੀਅਨ ਤੋਂ ਆ?
ਅਸੀਂ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਧਰਨੇ ਲਾਏ ਹੋਏ ਆ, ਕਿਉਂਕਿ ਅਸੀਂ ਹਫ਼ਤਾ ਪਹਿਲਾਂ ਇਹਨਾਂ ਨੂੰ ਇੱਕ ਮੇਲ ਰਾਹੀਂ ਆਪਦੀਆਂ ਇਹ ਜਿਹੜੀਆਂ ਨੋਟਿਸ ਆਏ ਭੇਜੇ ਸੀ। ਅਸੀਂ ਕਿਹਾ ਸੀ ਵੀ ਇਹ ਆਪਦੇ ਫੈਸਲੇ ਆ ਦੋ ਵਾਪਸ ਲਓ। ਇਹ ਦੋ ਫੈਸਲੇ ਇਹ ਆ ਜੀ, ਇੱਕ ਤਾਂ ਸਾਡੀ ਜਿਹੜੀ ਛੁੱਟੀ ਆ ਵਿਦਆਊਟ ਪੇ, ਕੋਈ ਵੀ ਅਫੀਸਰ ਛੁੱਟੀ ਲੈ ਸਕਦਾ, ਅਸੀਂ ਤਾਂ ਫਿਰ ਵੀ ਸੋਸ਼ਲ ਵਰਕਰ ਆ, ਅਸੀਂ ਵਿਦਆਊਟ ਪੇ ਛੁੱਟੀ ਲੈ ਸਕਦੇ। ਇਹਨਾਂ ਨੇ ਸਾਡੀ ਛੁੱਟੀ ਬੰਦ ਕੀਤੀ, ਉਹ ਲੈਟਰ ਇੱਕ ਤਾਂ ਵਾਪਸ ਲਈ ਜਾਵੇ ਜੀ। ਦੂਜੀ ਲੈਟਰ ਆ ਵੀ ਜਿੱਥੇ ਦੋ ਸੈਂਟਰ ਲੱਗਦੇ ਆ ਜਾਂ ਤਿੰਨ ਲੱਗਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਉਹ ਇਹਨਾਂ ਨੇ ਕਿਹਾ ਵੀ ਚੱਕ ਕੇ ਆਂਗਣਵਾੜੀ ਵਰਕਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਆਪਦਾ ਹੀ ਪਿੰਡ ਦੇ ਵਿੱਚ ਕੋਈ ਜਾਂ ਸ਼ਹਿਰ ਦੇ ਵਿੱਚ ਕੋਈ ਆਪਦੀ ਢੁੱਕਵੀਂ ਜਗ੍ਹਾ ਦੇਖ ਕੇ ਉੱਥੇ ਸ਼ਿਫਟ ਕਰੇ ਜਾਣ। ਉਹਦੇ 'ਚ ਕੋਈ ਦੇਖੋ ਜੀ ਵਰਕਰ ਕੁਛ ਨਹੀਂ ਕਰ ਸਕਦੀ। ਵਰਕਰਾਂ ਨੂੰ ਜਿੱਥੇ ਸੈਂਟਰਾਂ ਦਾ ਕਿਰਾਇਆ ਮਿਲਦਾ, ਉਹ ਵੀ ਸਾਲ-ਸਾਲ ਦੋ ਦੋ ਸਾਲਾਂ ਤੋਂ ਨਹੀਂ ਮਿਲ ਰਿਹਾ। ਕੋਈ ਢੁੱਕਵੀਂ ਜਗ੍ਹਾ ਪਿੰਡਾਂ ਦੇ ਵਿੱਚ ਵੀ ਧਰਮਸ਼ਾਲਾਵਾਂ ਹੁੰਦੀਆਂ ਵੱਧ ਤੋਂ ਵੱਧ, ਉਹ ਵੀ ਇੱਕ ਅੱਧੀ ਵਧੀਆ ਹੁੰਦੀ ਹੈ, ਦੂਜੇ ਥਾਂ ਜਿਹੜੇ ਗਰੀਬ ਲੋਕ ਆਪਦੇ ਪ੍ਰੋਗਰਾਮ ਵਿਆਹ ਸ਼ਾਦੀਆਂ ਦੇ ਕਰਦੇ ਆ ਜੀ। ਕੋਈ ਵੀ ਸਾਡੇ ਵਾਸਤੇ ਕੋਈ ਥਾਂ ਨਹੀਂ। ਜੇ ਡਿਪਾਰਟਮੈਂਟ ਇਹ ਚਾਹੁੰਦਾ ਵੀ ਸਾਡੇ ਸੈਂਟਰ ਵੱਖ-ਵੱਖ ਹੋਣ ਤਾਂ ਸਾਨੂੰ ਢੁੱਕਵੀਆਂ ਬਿਲਡਿੰਗਾਂ ਬਣਾ ਕੇ ਦਿੱਤੀਆਂ ਜਾਣ ਸਾਰੇ, ਤੇ ਨਹੀਂ ਤਾਂ ਜਿਹੜਾ ਇਹ ਆਪਦੇ ਫੈਸਲੇ ਇਹ ਵਾਪਸ ਲਏ ਜਾਣ। ਇਹਨਾਂ ਨੂੰ ਦੇਖਣਾ ਚਾਹੀਦਾ ਵੀ ਮੇਰੀਆਂ ਜਿਹੜੀਆਂ ਵਰਕਰਾਂ ਉਹ ਸੈਂਟਰਾਂ ਦੇ ਵਿੱਚ ਰੁਲ ਰਹੀਆਂ, ਜਦੋਂ ਕਿ ਸਾਰੇ ਪੰਜਾਬ ਦੇ ਵਿੱਚ ਛੁੱਟੀਆਂ ਹੋ ਚੁੱਕੀਆਂ। ਚਾਰ ਦਿਨ ਸਾਡੇ ਧੱਕੇ ਨਾਲ ਸੈਂਟਰ ਲਵਾਏ ਗਏ ਆ ਜੀ, ਪ੍ਰੈਸ਼ਰ ਦੇ ਕੇ ਵਰਕਰਾਂ ਤੇ ਵੀ ਸੈਂਟਰ ਖੋਲ੍ਹੋ।
ਆਂਗਣਵਾੜੀ ਸੈਂਟਰ ਜਿਹੜਾ ਚਲਾਉਂਦੀਆਂ ਔਰ ਮਿਹਨਤ ਕਰਦੀਆਂ। ਕਈ ਵਾਰ ਕੀ ਹੁੰਦਾ, ਕੋਈ ਵਿਭਾਗੀ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੋ ਜੇ, ਉਹ ਨਹੀਂ ਧਿਆਨ 'ਚ ਹੁੰਦਾ। ਜਿਵੇਂ ਹੁਣ ਇਹਨਾਂ ਨੇ ਆ ਕੇ ਮੇਰੇ ਧਿਆਨ 'ਚ ਲਿਆਂਦਾ ਕਿ ਇਹਨਾਂ ਦਾ ਕੋਈ ਮੈਡੀਕਲ ਲੀਵ ਤੋਂ ਇਲਾਵਾ ਜਿਹੜੀ ਛੁੱਟੀ ਹੈ ਉਹਦਾ ਮਸਲਾ ਹੈ, ਔਰ ਹੋਰ ਵੀ ਕਈ ਤਰ੍ਹਾਂ ਦੇ ਮਸਲੇ ਜਿਵੇਂ ਇਹਨਾਂ ਨੇ ਮੇਰੇ ਨਾਲ ਸਾਂਝੇ ਕੀਤੇ ਆ। ਮੈਂ ਇਹਨਾਂ ਦਾ ਇਹ ਮੰਗ ਪੱਤਰ ਜਿਹੜਾ ਉਹ ਰਿਸੀਵ ਕੀਤਾ ਤੇ ਮਿਨਿਸਟਰ ਸਾਹਿਬ ਦੇ ਐਜ਼ it is ਜੋ ਚੀਜ਼ਾਂ ਉਹ ਧਿਆਨ 'ਚ ਲਿਆਂਦੀਆਂ ਜਾਣਗੀਆਂ, ਉਹਨਾਂ ਨੂੰ ਦੱਸ ਕੇ ਜੋ ਇਹਨਾਂ ਦਾ ਹੱਲ ਉਹ ਕੀਤਾ।